ਪਹਿਲਾਂ ਖਬਰ ਸੁਣ ਲਿਆ ਕਰੋ ਚੰਗੀ ਤਰ੍ਹਾਂ ਕਿ ਕੀ ਆ ਖਬਰ ਦੇ ਵਿੱਚ, ਜੋ ਅਸੀਂ ਤੁਹਾਡੇ ਤੱਕ ਗੱਲ ਪਹੁੰਚਾਉਣੇ ਆ ਉਹਦਾ ਮਕਸਦ ਕੀ ਆ। ਪਰ ਤੁਸੀਂ ਅਧੂਰੀ ਖਬਰ ਸੁਣ ਕੇ ਜਿਹੜਾ ਇੱਕ ਜਿਹੜਾ ਕਾਵਾਂ ਵਾਂਗੂ ਰੌਲੀ ਪਾਉਂਦੇ ਹੋ ਤੇ ਨਾ ਤੁਹਾਨੂੰ ਅਤਾ ਹੁੰਦਾ, ਨਾ ਤੁਹਾਨੂੰ ਪਤਾ ਹੁੰਦਾਗਾ। ਪਹਿਲਾਂ ਗੱਲ ਦੀ ਤਹਿ ਤੱਕ ਜਾਇਆ ਕਰੋ, ਪਹਿਲਾਂ ਪੂਰੀ ਵੀਡੀਓ ਵੇਖਿਆ ਕਰੋ। ਪੂਰੀ ਤੁਸੀਂ ਵੀਡੀਓ ਵੇਖਦੇ ਨਹੀਂ ਤੇ ਅਗਲੇ ਨੂੰ ਭੰਡਣ ਤੱਕ ਹੋ ਜਾਂਦੇ ਹੋ। ਤੇ ਤੁਹਾਨੂੰ ਜਿਹੜੀ ਮੈਂ ਅੱਜ ਹੋਰ ਖਬਰ ਇੱਕ ਸੁਣਾ ਰਿਹਾ, ਬੜੀ ਰੌਂਗਟੇ ਖੜੇ ਕਰਨ ਵਾਲੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਬੜੀ ਦੁਖਦਾਈ ਖਬਰ ਆ। ਤੇ ਜਿਹੜੇ ਲੋਕ ਕਹਿੰਦੇ ਸੀ ਕਿ ਭਈਏ ਜੀ ਸਾਰੇ ਭਜਾਉਣੇ ਨਹੀਂ ਚਾਹੀਦੇ, ਕਿਸਾਨ ਯੂਨੀਅਨ ਖਾਸ ਕਰਕੇ ਤੇ ਜਾਂ ਹੋਰ ਕਿੰਨੇ ਜਿਹੜੇ ਕਿ ਹੱਕ ਦੇ ਵਿੱਚ ਆਏ ਸੀ, ਅੱਜ ਉਹ ਲੋਕ ਕੀ ਜਵਾਬ ਦੇਣਗੇ? ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਵਾਪਰੀ ਆ। ਅੱਜ ਉਸ ਬੱਚੇ ਦਾ, ਜਿਹੜਾ ਹਰਵੀਰ ਸਿੰਘ ਬੱਚਾ ਸੀ, ਕਰੀਬ ਅਜੇ ਮਹੀਨਾ ਪਹਿਲਾਂ ਜਿਹੜਾ ਉਹਦਾ ਬਦਫੈਲੀ ਕਰਕੇ ਉਹਦਾ ਕਤਲ ਕੀਤਾ ਗਿਆ ਸੀ। ਅੱਜ ਇੱਕ ਹੁਸ਼ਿਆਰਪੁਰ ਦੇ ਵਿੱਚ ਹੋਰ ਘਟਨਾ ਵਾਪਰੀ ਆ। ਪਹਿਲਾਂ ਤੁਹਾਨੂੰ ਮੈਂ ਪੂਰੀ ਖਬਰ ਦੱਸ ਦੇਵਾਂ, ਉਹ ਤੋਂ ਬਾਅਦ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਇਹਨਾਂ ਲੋਕਾਂ ਬਾਰੇ। ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪ੍ਰਵਾਸੀ ਮਜ਼ਦੂਰ ਵੱਲੋਂ 8 ਸਾਲਾਂ ਦਾ ਇੱਕ ਅਪਾਹਜ ਬੱਚਾ ਦੇ ਨਾਲ ਜਿਹੜਾ ਕਿ ਉਹਨੂੰ ਕਬਰਸਤਾਨ ਦੇ ਵਿੱਚ ਲੈ ਗਿਆ ਚੱਕ ਕੇ ਤੇ ਉੱਥੇ ਉਹਦੇ ਨਾਲ ਬਲਾਤਕਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਉਸ ਤੋਂ ਬਾਅਦ ਇਸ ਦਰਿੰਦੇ ਵੱਲੋਂ ਜਿਹੜਾ ਬੱਚਾ ਚੀਕਣ ਲੱਗਿਆ, ਇਹ ਦੱਸਿਆ ਜਾ ਰਿਹਾ ਕਿ ਉੱਥੇ ਇੱਕ ਲੜਕੀ ਮੌਜੂਦ ਸੀ, ਉਹ ਬੱਚਾ ਉਹਨੂੰ ਭੂਆ ਭੂਆ ਕਹਿ ਕੇ ਆਵਾਜ਼ਾਂ ਮਾਰਨ ਲੱਗਿਆ, ਪਰ ਉਹ ਦੁਸ਼ਟ ਨੇ, ਐਡਾ ਪਾਪੀ ਘਿਨਾਉਣਾ ਉਹ ਪ੍ਰਵਾਸੀ ਮਜ਼ਦੂਰ ਭਈਆ, ਤੇ ਉਹਨੇ ਜਿਹੜਾ ਬੱਚੇ ਨੂੰ ਜਿਹੜਾ ਮਾਰ ਮੁਕਾ ਦਿੱਤਾ। ਇਹ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਵਿੱਚ ਇਹ ਦੂਜੀ ਵੱਡੀ ਘਟਨਾ ਵਾਪਰੀ ਆ। ਇੱਕ ਪ੍ਰਵਾਸੀ ਮਜ਼ਦੂਰ ਨੇ 8 ਸਾਲਾਂ ਦਾ ਅਪਾਹਜ ਬੱਚੇ ਨਾਲ ਹੈਵਾਨੀਅਤ ਜਿਹੜੀ ਕਿ, ਜਾਣੀ ਕਿ ਸਿੱਧਾ ਆਪਾਂ ਕਹਿ ਦਈਏ ਕਿ ਬਲਾਤਕਾਰ ਕੀਤਾ। ਹੁਣ ਤੁਸੀਂ ਆਪ ਦੱਸ ਦਿਓ ਕਿ ਜਿਹੜੇ ਲੋਕ ਆ ਇੱਥੇ ਜਿਹੜੇ ਕਿ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਆ, ਹੁਣ ਜਵਾਬ ਕੀ ਦਿਓਗੇ? ਹੁਣ ਪੰਜਾਬ ਦੇ ਇੱਕ ਵਾਰ ਇੱਥੇ ਲਿਖਿਆ ਹੈਗਾ, ਮੈਂ ਤੁਹਾਨੂੰ ਜੋ ਪੜ੍ਹ ਕੇ ਸੁਣਾ ਰਿਹਾ ਹੈਗਾ। ਹੁਸ਼ਿਆਰਪੁਰ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਬੱਚੇ ਨੂੰ ਅਗਵਾ ਕਰਕੇ ਫਿਰ ਉਹਦਾ ਕਤਲ ਕਰ ਦਿੱਤਾ, ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ। ਜਿਸ ਤਰ੍ਹਾਂ ਪਹਿਲਾਂ ਉਹ 5 ਸਾਲ ਬੱਚੇ ਦਾ ਕਤਲ ਕੀਤਾ ਸੀ, ਇਹ ਆ 8 ਸਾਲ ਦਾ ਬੱਚਾ। ਤੇ ਅਜੇ ਉਹਦੀ ਜਿਹੜੀ ਅੱਗ ਸੀ, ਚੁੱਲ੍ਹਾ ਸੀ, ਠੰਡਾ ਨਹੀਂ ਹੋਇਆ। ਹੁਣ ਮੀਡੀਆ ਰਿਪੋਰਟਾਂ ਅਨੁਸਾਰ ਜਿਹੜਾ ਹੁਸ਼ਿਆਰਪੁਰ ਦੇ ਅੱਡਾ ਬਾਗਪੁਰ ਵਿੱਚ ਜਿਹੜੀ ਇਹ ਘਟਨਾ ਵਾਪਰੀ ਆ, ਇੱਕ ਪ੍ਰਵਾਸੀ ਜਿਹੜਾ ਮਜ਼ਦੂਰ ਆ, ਭਈਆ ਹੈਗਾ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਬੇਸ਼ੱਕ ਪੁਲਿਸ ਨੇ ਫੜ ਲਿਆ, ਉਹਨੂੰ ਗ੍ਰਿਫਤਾਰ ਕਰ ਲਿਆ, ਪਰ ਸਭ ਤੋਂ ਵੱਡੀ ਤੇ ਦੁਖਦਾਈ ਘਟਨਾ ਇਹ ਆ ਕਿ ਹੁਸ਼ਿਆਰਪੁਰ ਦੇ ਵਿੱਚ ਭਈਆਂ ਦੀ ਐਡੀ ਹਿੰਮਤ ਆ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਕਿ ਦੂਜੀ ਘਟਨਾ ਵਾਪਰੀ ਆ, ਬੜੀ ਕਿ ਦੁਖਦਾਈ ਘਟਨਾ ਹੈਗੀ, ਬੜੀ ਇਹਦੇ ਉੱਤੇ ਚਿੰਤਾਜਨਕ ਗੱਲ। ਅੱਜ ਸਰਕਾਰ ਅੱਜ ਆਰਡਰ ਨਾ ਲਾਓ ਆਰਡਰ, ਫਲਾਨਾ ਆਰਡਰ, ਧਮਕਾ ਆਰਡਰ। ਅੱਜ ਕਿੱਥੇ ਗਏ ਆ? ਅੱਜ ਉਹ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਜੇਕਰ ਕਿਸੇ ਪੰਚਾਇਤ ਨੇ ਮਤਾ ਪਾਇਆ ਤੇ ਪੁਲਿਸ ਨੇ ਧਮਕਾਉਣਾ ਸ਼ੁਰੂ ਕਰ ਦਿੱਤਾ, ਪੁਲਿਸ ਨੇ ਡਰਾਉਣਾ ਸ਼ੁਰੂ ਕਰ ਦਿੱਤਾ, ਤੁਹਾਡੇ ਉੱਤੇ ਪਰਚੇ ਕਰ ਦਾਂਗੇ, ਤੁਹਾਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਾਂਗੇ। 8 ਸਾਲ ਦਾ ਬੱਚਾ ਆ ਫੇਰ ਜਿਹੜਾ ਇੱਕ ਬਦਫੈਲੀ ਕਰਕੇ, ਇੱਕ ਬਲਾਤਕਾਰ ਕਰਕੇ, ਇੱਕ ਦੁਸ਼ਟ ਪਾਪੀ ਨੇ ਜਿਹੜਾ ਉਸ ਪ੍ਰਵਾਸੀ ਮਜ਼ਦੂਰ ਆ, ਉਸ ਨੇ ਇੱਕ ਫੇਰ ਬਲੀ ਦੇ ਦਿੱਤੀ ਆ। ਤੇ ਅੱਜ ਪੰਜਾਬ ਕਿੱਧਰ ਜਾ ਰਿਹਾ? ਤੇ ਅੱਜ ਉਹ ਵੱਡੇ ਇਤਿਹਾਸੀ ਲੀਡਰ ਆ ਜਿਹੜੇ ਕਿ ਕਿਸਾਨ ਯੂਨੀਅਨ ਦੇ ਕੁਝ ਆ, ਉਹ ਕਾਮਰੇਡੀ ਸੋਚ ਦੇ ਲੀਡਰ ਆ, ਜਿਹੜੇ ਕਹਿੰਦੇ ਕਿ ਭਈਏ ਸਾਡੇ ਰਾਖੇ ਆ, ਸਾਨੂੰ ਨਹੀਂ ਭਜਾਉਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਭਜਾਓ, ਪਰ ਕਿਸੇ ਦਾ ਅਤਾ ਪਤਾ ਤਾਂ ਹੋਣਾ ਜ਼ਰੂਰੀ ਆ ਕਿ ਭਾਈ ਇਹ ਕਿੱਥੇ ਰਹਿੰਦਾ, ਕੀ ਇਹਦਾ ਜਿਹੜਾ ਕਿ ਮਾਨਸਿਕ ਕਿੰਨਾ ਕੁ ਮਾਨਸਿਕ ਰੋਗੀ ਆ ਜਾਂ ਫਿਰ ਇਹ ਪਿਛਲੇ ਅਪਰਾਧੀ ਆ, ਇਹ ਪਿੱਛੇ ਕੀ ਅਪਰਾਧ ਕਰਕੇ ਆਏ ਆ। ਜਿਹੜਾ ਕਿ ਸਭ ਤੋਂ ਵੱਡੀ ਅੱਜ ਦੁਬਾਰੇ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਵੱਡੀ ਇੱਕ ਹੋਰ ਘਟਨਾ ਵਾਪਰੀ ਹੈ, ਬੱਚੇ ਨੂੰ ਚੱਕ ਕੇ ਕਿਡਨੈਪ ਕਰਕੇ ਜਿਹੜਾ ਤੇ ਜਿਹੜਾ ਇੱਕ ਸਾਡੇ ਨੌਜਵਾਨਾਂ ਦਾ, ਮੈਂ ਤੁਹਾਨੂੰ ਇੱਥੇ ਹੁਣ ਦੁਖਦਾਈ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਬੱਚਾ ਉਸ ਜਸਪ੍ਰੀਤ ਸਿੰਘ ਨੇ ਕਿਡਨੈਪ ਕੀਤਾ, ਬੱਚੇ ਦੇ ਫੁੱਲ ਦੀ ਝਰੀਟ ਨਹੀਂ ਲੱਗਣ ਦਿੱਤੀ ਤੇ ਬੱਚਾ ਮਾਪਿਆਂ ਦੇ ਹਵਾਲੇ ਕਰ ਦਿੱਤਾ ਤੇ 22 ਸਾਲ ਦਾ ਨੌਜਵਾਨ ਸਿੱਖ ਮੁੰਡਾ ਮਾਰ ਦਿੱਤਾ ਪੁਲਿਸ ਨੇ 7 ਗੋਲੀਆਂ ਮਾਰ ਕੇ। ਤੇ ਉਦੋਂ ਉਹਨਾਂ ਨੂੰ ਦਰਦ ਨਹੀਂ ਆਇਆ। ਤੇ ਆ ਭਈਏ ਜਿਹੜਾ ਬਲਾਤਕਾਰ ਵੀ ਕਰਦੇ ਆ ਬੱਚਿਆਂ ਦੇ ਨਾਲ ਤੇ ਉਹਨਾਂ ਦਾ ਕਤਲ ਵੀ ਕਰ ਦਿੰਦੇ ਆ, ਤੇ ਇਹਨਾਂ ਨੂੰ ਫੇਰ ਸੁਰੱਖਿਆ ਦੇ ਥਾਵਾਂ ਤੇ ਜਿਹੜਾ ਲੈ ਕੇ ਜਾਇਆ ਜਾਂਦਾ। ਇਹਨਾਂ ਨੂੰ ਕਿਉਂ ਬਚਾਇਆ ਜਾਂਦਾ? ਇਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੁੰਦਾ? ਇਹਨਾਂ ਬਾਰੇ ਪੁਲਿਸ ਕਿੱਥੇ ਆ? ਇਹਨਾਂ ਬਾਰੇ ਕਾਨੂੰਨ ਆ? ਤੇ ਇਹਨਾਂ ਬਾਰੇ ਕਾਨੂੰਨ ਸਭ ਕੁਛ ਆ। ਸਿੱਖਾਂ ਬਾਰੇ ਜਿਹੜਾ ਕਿ ਚੁਣ ਚੁਣ ਕੇ ਮਾਰਦੇ ਹੋ ਸਿੱਖਾਂ ਨੂੰ ਤੁਸੀਂ, ਸਿੱਖਾਂ ਨੂੰ ਘਰਾਂ ਦੇ ਵਿੱਚ ਕੱਢ ਕੱਢ ਕੇ ਮਾਰ ਦਿਓ, ਚਾਹੇ ਗਲਾਂ ਦੇ ਵਿੱਚ ਟਾਇਰ ਪਾ ਕੇ ਮਾਰ ਦਿਓ, ਚਾਹੇ ਜਿਉਂਦੇ ਸਾੜ ਦਿਓ, ਚਾਹੇ ਚੁਰਾਹੇ 'ਚ ਗੋਲੀ ਮਾਰ ਦਿਓ, ਚਾਹੇ ਐਨਕਾਊਂਟਰ ਕਰ ਦਿਓ। ਇਹ ਬੜੇ ਦੁੱਖ ਦੀ ਗੱਲ ਆ, ਦੁੱਖ ਦੇ ਨਾਲ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਜਿਹੜੀ ਇਹ ਤਾਜ਼ੀ ਖਬਰ ਆ ਤੇ ਤਾਜ਼ੀ ਘਟਨਾ ਜਿਹੜੀ ਹੁਣੇ ਹੁਣੇ ਵਾਪਰੀ ਆ, ਸਿੱਖਾਂ ਦੇ ਲਈ ਗੋਲੀਆਂ ਨੇ ਇੱਥੇ, ਭਈਆਂ ਦੇ ਲਈ ਉਹ ਬੱਚੇ ਤੁਹਾਡੇ ਕਤਲ ਵੀ ਕਰ ਲੈਣ, ਤੁਹਾਡੇ ਬੱਚੇ ਨੂੰ ਚੁਰਾ ਕੇ ਵੀ ਲੈ ਜਾਣ, ਤੁਹਾਡੇ ਬੱਚੇ ਨੂੰ ਵੇਚ ਵੀ ਦੇਣ ਅੱਗੇ, ਤਾਂ ਤੁਹਾਡੇ ਬੱਚਿਆਂ ਦਾ ਜਿਹੜਾ ਕਤਲ, ਬਲਾਤਕਾਰ ਕਰਕੇ ਕਤਲ ਕਰ ਦੇਣਾ, ਉਹਨਾਂ ਨੂੰ ਸੁਰੱਖਿਆ ਥਾਵਾਂ ਤੇ ਪੁਲਿਸ ਲੈ ਕੇ ਜਾਂਦੀ ਆ।
ਤੇ ਤੁਹਾਡਾ ਜੇਕਰ ਬੱਚਾ ਚੁੱਕਣਾ, ਮੈਂ ਕਹਿੰਦਾ ਬਹੁਤ ਵੱਡਾ ਪਾਪ ਆ, ਅਪਰਾਧ ਆ। ਜੇ ਉਸ ਜਸਪ੍ਰੀਤ ਸਿੰਘ ਨੇ ਬੱਚਾ ਚੁੱਕਿਆ, ਉਹਤੇ ਮਾਮਲਾ ਚਲਾਇਆ ਜਾਂਦਾ। ਜਿਸ ਤਰ੍ਹਾਂ ਜਿਹਨਾਂ ਭਈਏ ਨੂੰ ਫੜਿਆ ਜਾਂਦਾ, ਉਹਨੂੰ ਕਿਉਂ ਨਹੀਂ ਫੜਿਆ? ਕਿਉਂਕਿ ਉੱਥੇ ਮੈਡਲ ਮਿਲਣੇ ਸੀ, ਉੱਥੇ ਫੀਤੀਆਂ ਮਿਲਣੀਆਂ ਸੀ, ਉੱਥੇ 10-10 ਲੱਖ ਰੁਪਏ ਮਿਲਣਾ ਸੀ ਪੁਲਿਸ ਵਾਲਿਆਂ ਨੂੰ, ਤੇ ਇੱਥੇ ਕੁਝ ਮਿਲਣਾ ਨਹੀਂ ਸੀ। ਉਹੀ ਗੱਲ ਹੈ ਨਾ ਕਿ ਗਰੀਬ ਤੇ ਅਮੀਰ ਦਾ ਫਰਕ ਇੱਥੋਂ ਪਤਾ ਲੱਗਦਾ। ਉਹ ਬੱਚਾ ਜਿਹੜਾ ਅਮੀਰ ਦਾ ਸੀ, ਇਹ ਬੱਚੇ ਜਿਹੜੇ ਚੁੱਕ ਚੁੱਕ ਕੇ ਮਾਰੇ ਜਾ ਰਹੇ ਆ ਭਈਆਂ ਵੱਲੋਂ, ਇਹ ਆ ਗਰੀਬਾਂ ਦੇ। ਇੱਥੇ ਗਰੀਬ ਤੇ ਅਮੀਰ ਦੇ ਵਿੱਚ ਇਹ ਪਾੜਾ ਕੌਣ ਪਾ ਰਿਹਾ? ਸਰਕਾਰਾਂ ਪਾ ਰਹੀਆਂ ਨੇ, ਪ੍ਰਸ਼ਾਸਨ ਪਾ ਰਿਹਾ। ਤੇ ਸਾਨੂੰ ਸੋਚਣਾ ਪਊ, ਸਾਨੂੰ ਸਮਝਣਾ ਪਊਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।